ਕਿਸਾਨੀ ਧਰਨੇ ਦੇ ਵਿੱਚ ਚੀਕ-ਚੀਕੇ ਰੋਲਾ ਪਾਉਣ ਵਾਲੀ ਸੋਨੀਆ ਮਾਨ ਹੁਣ ਕਿੱਥੇ ਹੈ ਜਦੋਂ ਕਿਸਾਨੀ ਧਰਨਾ ਲੱਗਦਾ ਤਾਂ ਉਹ ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਤੇ ਚਾਹੇ ਖਨੌਰੀ ਬਾਰਡਰ ਹੋਵੇ ਚਾਹੇ ਸਿੰਘੂ ਬਾਰਡਰ ਹੋਵੇ ਉੱਥੇ ਧਰਨਾ ਦਿੰਦੀ ਹੈ ਤੇ ਉਸਦੇ ਵਿੱਚ ਸ਼ਮੂਲੀਅਤ ਦਿੰਦੀ ਹੈ ਪਰ ਹੁਣ ਸੋਨੀਆ ਮਾਨ ਹੈ ਕਿੱਥੇ ਤੁਹਾਨੂੰ ਉਹ ਦੱਸਦੇ ਹਾਂ ਹੁਣ ਸੋਨੀਆ ਮਾਨ ਦੇ ਜ਼ੁਬਾਨ ਤੇ ਤਾਲਾ ਲੱਗ ਚੁੱਕਿਆ ਹੈ ਕਿਉਂਕਿ ਹੁਣ ਉਹ ਗੁਣਗਾਨ ਗਾਉਂਦੀ ਹੈ ਪੰਜਾਬ ਸਰਕਾਰ ਦੇ ਸੀਐਮ ਮਾਨ ਦੇ ਹੁਣ ਪੰਜਾਬ ਦੇ ਕਿਸਾਨ ਫਿਰ ਤੋਂ ਦੁਬਦਾ ਦੇ ਵਿੱਚ ਨੇ ਮੁਸੀਬਤ ਦੇ ਵਿੱਚ ਨੇ ਪਰ ਹੁਣ ਸੋਨੀਆ ਮਾਨ ਨੇ ਚੁੱਪੀ ਧਾਰੀ ਹੋਈ ਹੈ ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਜਿਹੜੀ ਰਾਟ ਲਾਈ ਹੋਈ ਹੈ ਉਹ ਆਮ ਆਦਮੀ ਪਾਰਟੀ ਦੀ ਲਾਈ ਹੋਈ ਹੈ ਆਮ ਆਦਮੀ ਪਾਰਟੀ ਦੇ ਕੰਮਾਂ ਦਾ ਬੋਲ ਵਾਲਾ ਉਹਨਾਂ ਦੇ ਪੇਜ ਤੇ ਤੁਸੀਂ ਦੇਖ ਸਕਦੇ ਹੋ ਐਡਵਰਟਾਈਜ਼ਮੈਂਟ ਤੇ ਜੋ ਖਰਚਾ ਆਮ ਆਦਮੀ ਪਾਰਟੀ ਕਰਦੀ ਹੈ ਅਜਿਹਿਆਂ ਪੋਸਟਾਂ ਸੋਨੀਆ ਮਾਨ ਵੱਲੋਂ ਆਪਣੇ ਪੇਜ ਦੇ ਉੱਤੇ ਸ਼ੇਅਰ ਕੀਤੀਆਂ ਜਾਂਦੀਆਂ ਨੇ ਪਰ ਹੁਣ ਸੋਨੀਆ ਮਾਨ ਪੰਜਾਬ ਦੇ ਕਿਸਾਨਾਂ ਖਾਤਰ ਬੋਲਦੀ ਕਦੇ ਨਜ਼ਰ ਨਹੀਂ ਆਈ ਸਾਰਾ ਪੰਜਾਬ ਚੀਕ ਰਿਹਾ ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ ਪਰ ਸੋਨੀਆ ਮਾਨ ਚੁੱਪ ਹੈ ਕਿਉਂ ਚੁੱਪ ਹੈ ਤੁਹਾਨੂੰ ਸਾਫ ਕਲੀਅਰ ਹੋ ਚੁੱਕਿਆ ਹੈ ਕਿਉਂਕਿ ਸੋਨੀਆ ਮਾਨ ਹੁਣ ਸੱਤਾ ਦੀ ਨਿਗਮ ਮਾਨ ਰਹੀ ਹੈ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਜਿਵੇਂ ਹੀ ਉਹਨਾਂ ਨੇ ਪੈਰ ਧਰਿਆ ਤਾਂ ਕਿਸਾਨਾਂ ਦੀ ਸਾਰ ਲੈਣੀ ਸੋਨੀਆ ਮਾਨ ਭੁੱਲ ਚੁੱਕੀ ਹੈ ਲਗਾਤਾਰ ਪੋਸਟਾਂ ਆਮ ਆਦਮੀ ਪਾਰਟੀ ਦੀਆਂ ਸ਼ੇਅਰ ਹੁੰਦੀਆਂ ਨੇ ਪਰ ਲੈਂਡ ਪੂਲਿੰਗ ਮਸਲੇ ਦੇ ਉੱਤੇ ਸੋਨੀਆ ਮਾਨ ਵੱਲੋਂ ਇੱਕ ਵੀ ਕੋਈ ਬਿਆਨ ਨਹੀਂ ਦਿੱਤਾ ਗਿਆ।